ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਆਪਾਂ ਨੇ ਪਹਿਲਾਂ ਇਹ ਕਈ ਵਾਰ ਡਿਸਕਸ ਕੀਤਾ ਕੇਸ, ਜਿਹੜੀਆਂ ਉਹ ਪਹਿਲਵਾਨ ਕੁੜੀਆਂ ਸੀ, ਆਪਣੀ ਇੱਜ਼ਤ ਦੀ ਖਾਤਰ, ਰੱਖਿਆ ਖਾਤਰ ਉਹ ਕੁੜੀਆਂ ਧਰਨੇ ਦੇ ਉੱਪਰ ਬੈਠੀਆਂ ਸੀ ਕਿ ਸਾਡੇ ਨਾਲ ਧੱਕਾ ਹੋਇਆ। ਸੁਣਵਾਈ ਤਾਂ ਆਪਾਂ ਨੂੰ ਪਤਾ ਕਿ ਹੋਈ ਨਹੀਂ, ਜਬਰੀ ਉਹਨਾਂ ਦਾ ਪ੍ਰੋਟੈਸਟ ਧਰਨਾ ਜਿਹਾ ਸੀ ਜਿਹੜਾ ਉਹ ਸਮਾਪਤ ਕਰਤਾ ਗਿਆ। ਬੀਤੇ ਕੱਲ੍ਹ ਜਦੋਂ ਉੱਥੇ ਫੈਡਰੇਸ਼ਨ ਦੇ ਪ੍ਰਧਾਨ ਦੀ ਚੋਣ ਹੁੰਦੀ ਹੈ, ਉਸ ਤੋਂ ਬਾਅਦ ਬੀਤੇ ਕੱਲ੍ਹ ਉਹ ਪ੍ਰੈਸ ਕਾਨਫਰੰਸ ਕਰਦੇ ਨੇ, ਬੜਾ ਭਾਵੁਕ ਸੀਨ ਸੀ ਉਹ ਕਿ ਹੁਣ ਜਿਹੜੇ ਦੇਸ਼ ਦੇ ਨੌਜਵਾਨ ਨੇ, ਜਿਹੜਾ ਦੇਸ਼ ਦਾ ਨਾਮ ਜਿਨ੍ਹਾਂ ਨੇ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਰੌਸ਼ਨ ਕੀਤਾ, ਆਪਣੇ ਆਪ ਨੂੰ ਜਿਨ੍ਹਾਂ ਨੇ ਮਿਹਨਤਾਂ ਕਰਕੇ ਸਾਬਿਤ ਕੀਤਾ, ਜ਼ਿੰਦਗੀ ਲਾਈ ਜਿਨ੍ਹਾਂ ਨੇ ਸੰਘਰਸ਼ਾਂ ਦੇ ਨਾਲ, ਉਹਨਾਂ ਨਾਲ ਅਖੀਰ ਦੇ ਵਿੱਚ ਇਹ ਹੋਣੀ ਸੀ। ਸੋ ਡਾਕਟਰ ਸਾਹਿਬ, ਪਹਿਲਾਂ ਵੀ ਆਪਾਂ ਨੇ ਦੋ ਤਿੰਨ ਵਾਰ ਗੱਲ ਕੀਤੀ ਹੈ ਕਿ ਤਸਵੀਰ ਸੱਚਮੁੱਚ ਮੰਦਭਾਗੀ ਹੈ। ਹੁਣ ਪ੍ਰੈਸ ਕਾਨਫਰੰਸ ਕਰਨਾ, ਉਸ ਲੜਕੀ ਦਾ, ਸਾਕਸ਼ੀ ਦਾ ਬਿਲਕੁਲ ਕਹਿਣਾ ਕਿ ਮੈਂ ਅੱਜ ਤੋਂ ਬਾਅਦ ਗੇਮ ਹੀ ਛੱਡ ਦੇਣੀ ਹੈ, ਇਹ ਡਾਕਟਰ ਸਾਹਿਬ ਕਿਹੜੇ ਪਾਸੇ ਨੂੰ ਦੇਸ਼ ਤੁਰਿਆ ਜਾ ਰਿਹਾ ਤੇ ਇਹ ਜਿਹੜੇ ਲੋਕ ਨੇ ਇਹਨਾਂ ਦੇ ਉੱਪਰ ਕੋਈ ਬਣਦੀ ਕਾਰਵਾਈ, ਕੋਈ ਕਾਨੂੰਨ ਕੁਛ ਹੈ ਨਹੀਂ ਡਾਕਟਰ ਸਾਹਿਬ ਦੇਸ਼ 'ਚ? ਜੀ
ਭੰਗੂ ਸਾਹਿਬ ਦੇਖੋ, ਗੱਲ ਇਹ ਹੈ ਵੀ ਜਦੋਂ ਸੱਤਾ ਕਿਤੇ ਸਿਰ ਨੂੰ ਚੜ੍ਹ ਜਾਵੇ ਨਾ ਕਿਸੇ ਦੇ, ਇਹ ਇੱਦਾਂ ਹੀ ਹੁੰਦੀ ਹੈ। ਇਹ ਆਪਾਂ ਪਹਿਲਾਂ ਵੀ ਤੁਹਾਨੂੰ ਯਾਦ ਹੋਣਾ ਵੀ ਆਪਾਂ ਇਹ ਕਰੀ ਸੀ ਗੱਲ ਕਿ ਮਹਾਂਭਾਰਤ ਦਾ ਸਬਕ ਹੈ ਵੀ ਦੇਖੋ, ਰਾਜੇ ਦੀ ਕੁੜੀ ਸੀ, ਰਾਜੇ ਦੀ ਭੈਣ ਸੀ, ਰਾਜਿਆਂ ਦੀ ਉਹ ਵਾਈਫ ਸੀ, ਅੰਨੇ ਹੀ ਹੋ ਗਏ ਸੀ, ਕਚਹਿਰੀ 'ਚ ਹੀ ਕੱਪੜੇ ਲਾਹ ਦਿੱਤੇ ਸੀ।
ਜੀ।
ਜਦੋਂ ਇਸ ਤਰ੍ਹਾਂ ਦੀ ਇੰਤਹਾ ਹੁੰਦੀ ਹੈ, ਮੈਂ ਤਾਂ ਤੁਹਾਨੂੰ ਸੱਚੀ ਗੱਲ ਦੱਸਦਾ ਵੀ ਜਿੰਨੀ ਕੁ ਹਿਸਟਰੀ ਪੜ੍ਹੀ ਹੈ, ਮਾਈਥੋਲੋਜੀ ਪੜ੍ਹੀ ਹੈ, ਮੈਨੂੰ ਤਾਂ ਸੋਚ ਕੇ ਡਰ ਲੱਗਦਾ ਹੈ ਕਿ ਇਹਦਾ ਅੰਤ ਕੀ ਹੋਣਾ। ਜਿੰਨੇ ਇਹ ਹੰਕਾਰ ਗਏ ਨੇ, ਜਿਸ ਤਰੀਕੇ ਨਾਲ Brij Bhushan ਸਿੰਘ ਦਾ ਅੱਜ ਬਿਆਨ ਆ ਰਿਹਾ ਸੀ ਕਿ ਦਬਦਬਾ ਹੈ ਔਰ ਦਬਦਬਾ ਰਹੇਗਾ। ਵੈਸੇ ਤਾਂ ਇੱਥੇ ਕਿਹਦਾ ਰਿਹਾ ਦਬਦਬਾ ਇਹ ਦੁਨੀਆ 'ਚ ਪਰ ਉਹ ਬੱਚਿਆਂ ਨੂੰ ਜਿਸ ਤਰ੍ਹਾਂ ਜ਼ਲੀਲ ਕੀਤਾ ਗਿਆ ਹੈ ਤੇ ਜਿਸ ਤਰ੍ਹਾਂ ਜ਼ਲੀਲ ਕੀਤਾ ਜਾ ਰਿਹਾ ਜੇ ਵੀ, ਇਹ ਮਤਲਬ ਮੇਰਾ ਖਿਆਲ ਹੈ ਵੀ ਮੁਲਕ ਦੀ ਆਤਮਾ ਆਪਣੇ ਦੀ ਜਾਗ ਨਹੀਂ ਰਹੀ।
ਜੀ।
ਮਤਲਬ ਲੋਕਾਂ ਨੂੰ ਸਭ ਕੁਝ ਨੋਰਮਲੀ ਲੱਗਣ ਲੱਗ ਗਿਆ। ਦੇਖੋ, ਇੰਟਰਨੈਸ਼ਨਲ ਲੈਵਲ ਦੀਆਂ ਪਲੇਅਰ ਨੇ, ਗੋਲਡ ਮੈਡਲਿਸਟ ਨੇ, ਉਹਨਾਂ ਨੇ ਸ਼ਰੇਆਮ ਮਤਲਬ ਇਹ ਇਨਸਾਫ ਦੀ ਮੰਗ ਕਰੀ, ਕਿਹਾ, ਪੁਲਿਸ ਵੀ ਫੇਲ ਹੋਈ, ਕਚਹਿਰੀਆਂ ਵੀ ਫੇਲ ਹੋਈਆਂ। ਹੁਣ ਪੋਲੀਟਿਕਸ ਦੇ ਵਿੱਚ ਵੀ ਉਹਦਾ ਆਪਣਾ ਬੰਦਾ ਉਹਨੇ ਖੜ੍ਹਾ ਕੀਤਾ ਔਰ ਉਹ ਬੜੀ ਮੈਜੋਰਟੀ ਦੇ ਨਾਲ 7 ਵੋਟਾਂ ਪਈਆਂ ਨੇ ਆਪੋਜੀਸ਼ਨ ਦੀ, ਜਿਹੜੀ ਉਹ ਲੜਕੀ ਅਨੀਤਾ ਖੜ੍ਹੀ ਸੀ ਉਹਨੂੰ, ਤੇ ਇਹਨੂੰ 40 ਪਈਆਂ ਨੇ ਸੰਜੇ ਸਿੰਘ ਨੂੰ। ਸੋ ਇੱਕ ਵਾਰੀ ਤਾਂ ਬਿਲਕੁਲ ਉਹਨਾਂ ਨੂੰ ਮਤਲਬ ਮੇਰਾ ਖਿਆਲ ਹੈ ਵੀ ਜ਼ਲੀਲ ਕਰਕੇ ਮਤਲਬ ਹਰਾ ਦਿੱਤਾ, ਇੱਕ ਵਾਰੀ ਤਾਂ ਹਤਾਸ਼ ਹੋ ਰਹੀਆਂ ਨੇ ਉਹ। ਪਰ ਹਿਸਟਰੀ 'ਚ ਗੱਲ ਐਵੇਂ ਜਾਂਦੀ ਨਹੀਂ ਹੁੰਦੀ, ਇਹ ਲੱਗਦਾ ਹੁੰਦਾ ਭਰਮ। ਦੇਖੋ, ਆਹ ਜੋੜ ਮੇਲਾ ਆਉਣ ਵਾਲਾ, ਪਰਸੋਂ ਤੋਂ ਸ਼ੁਰੂ ਹੋ ਜਾਣਾ। ਵਜੀਦ ਖਾਨ ਨੂੰ ਕਿਹੜਾ ਲੱਗਿਆ ਹੋਣਾ ਵੀ ਇਹ ਪੂਰਾ ਪੂਰਾ ਜਵਾਕ ਨੇ, ਕੀ ਗੱਲ ਹੈ, ਕੰਧ 'ਚ ਚਿਣ ਦਿੰਦੇ ਆ।
ਜੀ।
ਸਿੱਟਾ ਕੀ ਨਿਕਲਿਆ ਫਿਰ? ਮਤਲਬ ਉਹੀ ਸ਼ਹਿਰ ਹੈ, ਆਪਾਂ ਦੇਖਦੇ ਹਾਂ ਵੀ ਉੱਥੇ ਮੇਲੇ ਲੱਗਦੇ ਨੇ, ਸਿਰ ਝੁਕਦੇ ਨੇ, ਤੇ ਵਜੀਦ ਖਾਨ ਨੂੰ ਜਾਣਦਾ ਕੋਈ? ਸੋ ਜ਼ੁਲਮ ਜਦੋਂ ਇੰਤਹਾ ਹੋ ਜਾਵੇ ਨਾ, ਉਹਦਾ ਜਿੰਨਾ ਜ਼ਿਆਦਾ ਪਾਪ ਦਾ ਘੜਾ ਭਰੀ ਜਾਂਦਾ, ਓਨਾ ਜ਼ਿਆਦਾ ਉਹਦਾ ਅੰਤ ਭਿਆਨਕ ਹੁੰਦਾ। ਅੱਛਾ, ਓਨਾ ਹੀ ਉਹਦਾ ਰਿਜ਼ਲਟ ਇਹ ਹੈ ਕਿ ਮੁੜ ਕੇ ਉਹ ਸਟੈਂਡਰਡ ਫਿਕਸ ਹੋ ਜਾਂਦੇ ਨੇ, ਜ਼ੁਲਮ ਕਰਨ ਵਾਲਿਆਂ ਲਈ ਵੀ ਤੇ ਲੜਨ ਵਾਲਿਆਂ ਲਈ ਵੀ। ਸੋ ਅੱਜ ਦੇ ਯੁੱਗ 'ਚ 21ਵੀਂ ਸਦੀ 'ਚ ਜੋ ਕੁਛ ਇਹ ਹੋ ਰਿਹਾ ਹੈ, ਮਤਲਬ ਪਰ ਇੱਥੇ ਨਹੀਂ ਹੋ ਰਿਹਾ, ਦੁਨੀਆ ਭਰ 'ਚ ਹੀ ਵੈਸੇ ਹੋ ਰਿਹਾ। ਇਰਾਨ 'ਚ ਜਿਸ ਤਰ੍ਹਾਂ ਉਹਨਾਂ ਨੇ ਔਰਤਾਂ ਨੂੰ ਨਕਾਬ ਪਿੱਛੇ ਕਰਿਆ, ਜਿਸ ਤਰ੍ਹਾਂ ਤਾਲੀਬਾਨ ਕਰ ਰਹੇ ਨੇ, ਜਿਸ ਤਰ੍ਹਾਂ ਇਜ਼ਰਾਈਲ ਵਾਲੇ ਹੁਣ ਬੱਚਿਆਂ ਨੂੰ ਮਾਰ ਰਹੇ ਨੇ, ਮਤਲਬ ਐਂ ਲੱਗਦਾ ਵੀ ਮਨੁੱਖਤਾ ਦੇ ਵਿੱਚ ਜਿਹੜੇ ਸੱਤਾ 'ਤੇ ਕਾਬਜ਼ ਨੇ ਉਹਨਾਂ ਦੀ ਬੁੱਧੀ ਭ੍ਰਸ਼ਟ ਕਰਤੀ ਹੈ ਰੱਬ ਨੇ। ਪਰ ਉਹ ਇੰਨਾ ਉਹ 'ਤੇ ਹੰਕਾਰ ਕਰਦੇ ਨੇ, ਮਤਲਬ ਇੱਦਾਂ ਚੌੜੇ ਹੋ ਹੋ ਕੇ ਕਰ ਰਹੇ ਨੇ। ਮਤਲਬ ਪਿੱਛੇ ਇੱਕ ਰਿਸਰਚ ਹੋਈ ਸੀਗੀ, ਚਿੰਪੈਂਜ਼ੀਜ਼ ਦੇ ਉੱਪਰ ਹੋਈ ਸੀ ਉਹ ਰਿਸਰਚ। ਉਹ ਜਦੋਂ ਲੜਦੇ ਨੇ, ਇੱਕ ਦੂਜੇ ਨੂੰ ਕੁੱਟਦੇ ਨੇ, ਜਿਹੜਾ ਕੁੱਟ ਲੈਂਦੇ ਨਾ ਦੂਜਿਆਂ ਨੂੰ, ਜਿਹੜਾ ਵੱਡਾ ਜਿਹਨੂੰ ਅਲਫਾ ਮੇਲ ਕਹਿੰਦੇ ਨੇ, ਉਹ ਫਿਰ ਆਪਣੀ ਛਾਤੀ 'ਤੇ ਨਾ ਮਤਲਬ ਮੁੱਕੀਆਂ ਮਾਰ ਮਾਰ ਕੇ ਸ਼ੋਰ ਮਚਾਉਂਦਾ ਵੀ ਦੇਖੋ ਸਾਰੇ ਹਰਾ ਤੇ ਮੈਂ। ਬਿਲਕੁਲ ਇਹ ਉਹ ਬਿਰਤੀ ਹੈ
ਜੀ,
ਮਤਲਬ ਪਸ਼ੂ ਬਿਰਤੀ ਹੈ। ਇਹ ਠੀਕ ਹੈ ਸੰਸਥਾਵਾਂ 'ਤੇ ਕਾਬਜ਼ ਹੋ ਕੇ ਜਾਂ ਜੋ ਵੀ ਹੈ ਲੋਕ ਕਰ ਰਹੇ ਨੇ, ਪਰ ਇਹ ਕੋਈ ਮਨੁੱਖਤਾ ਵਾਲੀ ਗੱਲ ਬਿਲਕੁਲ ਨਹੀਂ ਹੈ। ਮਤਲਬ ਕੁੜੀਆਂ ਕਿੰਨੀਆਂ ਕੁ, ਮਤਲਬ ਕਿੱਡਾ ਕੁ ਵੱਡਾ ਚੈਲੰਜ ਸੀ ਉਹ, ਜੇ ਕੁੜੀਆਂ ਨੇ ਸ਼ਿਕਾਇਤ ਕਰਤੀ ਸੀ, ਨੋਰਮਲ ਇਨਕੁਆਇਰੀ ਕਰਕੇ ਉਹਨਾਂ ਨੂੰ ਇਨਸਾਫ ਦੇਣਾ ਚਾਹੀਦਾ ਸੀ। ਇਹ ਤਾਂ ਅੰਗਰੇਜ਼ ਵੀ ਨਹੀਂ ਇਸ ਤਰ੍ਹਾਂ ਕਰਦੇ ਰਹੇ। ਇਸ ਤਰ੍ਹਾਂ ਹੰਕਾਰ ਕੇ ਉਹਨਾਂ ਨੇ, ਦੇਖੋ ਉਹਨਾਂ ਦਾ ਸਾਰੀ ਦੁਨੀਆ 'ਚ ਰਾਜ ਸੀਗਾ, ਇੱਦਾਂ ਨਹੀਂ ਵੀ ਹੰਕਾਰ ਕੇ ਉਹ, ਮਤਲਬ ਜਦੋਂ ਇੱਥੇ ਡਾਇਰ ਨੇ ਵੀ ਜਿਹੜੀ ਗੋਲੀ ਚਲਾਈ, ਡਾਇਰ ਦੀ ਉਹਨਾਂ ਨੇ ਇਨਕੁਆਇਰੀ ਕਰੀ, ਇਨਕੁਆਇਰੀ ਬਕਾਇਦਾ ਠੋਕ ਵਜਾ ਕੇ ਕਰੀ, ਕੋਈ ਐਸੀ ਗੱਲ ਨਹੀਂ ਸੀ।
ਜੀ।
ਸੋ ਇਹ ਮੇਰਾ ਖਿਆਲ ਇਹ ਹੈ ਵੀ ਬਹੁਤ ਮਾੜੇ ਸ਼ਗਨ ਨੇ, ਬਹੁਤ ਮਾੜੇ ਸਾਈਨ ਨੇ ਇਹ ਆਪਣੇ ਆਪ ਦੇ ਵਿੱਚ।
ਜੀ ਬਿਲਕੁਲ। ਡਾਕਟਰ ਸਾਹਿਬ, ਦੇਖੋ ਫਿਰ ਕਿ ਸਾਡਾ ਤਾਂ ਨਾਅਰਾ ਹੀ ਹੈ ਨਾ ਕਿ ਬੇਟੀ ਬਚਾਓ ਬੇਟੀ ਪੜ੍ਹਾਓ ਤੇ ਸਬਕਾ ਵਿਕਾਸ ਸਬਕਾ ਸਾਥ, ਸਬਕਾ ਸਾਥ ਸਬਕਾ ਵਿਕਾਸ, ਤਾਂ ਉਲਟ ਹੋ ਗਿਆ ਸੀ ਨਾਅਰਾ, ਜਿਵੇਂ ਬੀਜੇਪੀ ਸਰਕਾਰ ਦੇ ਨਾਅਰੇ ਉਲਟ ਹੋ ਗਏ। ਜਿਹੜਾ ਬੇਟੀ ਦੀ ਸਾਡੀ ਪ੍ਰਮੁੱਖਤਾ ਸੀ ਕਿ ਅਸੀਂ ਬੇਟੀ ਨੂੰ ਅੱਗੇ ਰੱਖਾਂਗੇ, ਸਾਡੀ ਸਰਕਾਰ ਦੀ ਫਸਟ ਪ੍ਰਾਇਓਰਟੀ ਇਹ ਹੋਊਗੀ ਕਿ ਧੀਆਂ ਧਿਆਣੀਆਂ ਨੂੰ ਅੱਗੇ ਲੈ ਕੇ ਆਵਾਂਗੇ, ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਖੇਡਾਂ ਦੇ ਖੇਤਰ ਦੇ ਵਿੱਚ ਅਸੀਂ ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਕਰਾਂਗੇ। ਕੀ ਫਿਰ ਜੇਕਰ ਤੁਸੀਂ ਧੀਆਂ ਧਿਆਣੀਆਂ ਨੂੰ ਅੱਗੇ ਲੈ ਕੇ ਆਓਗੇ, ਉਹਨਾਂ ਨਾਲ ਫਿਰ ਅਖੀਰ ਦੇ ਵਿੱਚ ਇਹੋ ਜਿਹੀ ਬਣੂਗੀ, ਤਾਂ ਤੁਹਾਡੇ ਤਾਂ ਫਿਰ ਰਿਜ਼ਲਟ ਆਹੀ ਹੋਣਗੇ ਨਾ, ਭਾਵੇਂ ਕਿਸੇ ਅੱਜ ਦੇਖੋ ਖਿਡਾਰਨਾਂ ਨੇ, ਉਹ ਖਿਡਾਰਨਾਂ ਦੇ ਨਾਲ ਇਹ ਹੋ ਰਿਹਾ, ਹੋਰ ਜਿਹੜੀਆਂ ਦੇਸ਼ ਦੀਆਂ ਧੀਆਂ ਨੇ ਉਹਨਾਂ ਨਾਲ ਕਿਸੇ ਖੇਤਰ ਦੇ ਵਿੱਚ ਇੱਦਾਂ ਹੀ ਹੋਊਗਾ, ਉੱਥੇ ਵੀ ਤੁਹਾਡੇ ਹੱਥ ਖੜ੍ਹੇ ਹੋਣਗੇ, ਉੱਥੇ ਵੀ ਤਾਕਤਾਂ ਹੀ ਚੱਲਣਗੀਆਂ।
ਜੀ।
ਬਿਲਕੁਲ ਬਿਲਕੁਲ ਜੀ, ਉਹ ਤਾਂ ਕੁਝ ਵੀ ਨਹੀਂ ਵਿਚਾਰੀਆਂ। ਜੇ ਤੁਹਾਡੇ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਗੋਲਡ ਮੈਡਲਿਸਟ ਨੇ ਜਿਹੜੀਆਂ ਲੜਕੀਆਂ, ਜੇ ਉਹਨਾਂ ਦੀ ਇਹ ਦਸ਼ਾ ਹੈ, ਉਹ ਤਾਂ ਟੌਪ ਮੋਸਟ ਨੇ ਨਾ, ਮਤਲਬ ਇੰਡੀਆ 'ਚ ਨਹੀਂ ਮਤਲਬ ਵਰਲਡ 'ਚ ਹੀ ਉਹਨਾਂ ਨੇ ਆਪਣਾ ਟੌਪ ਮੋਸਟ ਸ਼ਕਤੀ ਦਿਖਾਈ ਹੋਈ ਹੈ।
ਬਿਲਕੁਲ। ਜੀ।
ਜੇ ਉਹਨਾਂ ਧੀਆਂ ਦਾ ਇਹ ਹਾਲ ਹੈ ਤਾਂ ਫਿਰ ਆਮ ਐਵਰੇਜ ਵਿਚਾਰੀ ਕੋਈ ਚਪੜਾਸੀ ਲੱਗੀ ਹੋਈ ਹੈ, ਕੋਈ ਸਟੂਡੈਂਟ ਹੈ, ਉਹਨਾਂ ਦੀ ਕੀ ਦਸ਼ਾ ਹੋਊਗੀ?
ਬਿਲਕੁਲ।
ਤਾਂ ਆਪਾਂ ਸੋਚ ਹੀ ਸਕਦੇ ਹਾਂ ਨਾ ਕਿ ਉਹਨਾਂ ਲਈ ਤਾਂ ਕੋਈ ਜਗ੍ਹਾ ਹੀ ਕੋਈ ਨਹੀਂ ਹੈ ਅਸਲ ਦੇ ਵਿੱਚ। ਇਹ ਤਾਂ ਬਿਲਕੁਲ ਟੌਪ ਦਾ ਜਿਵੇਂ ਹੁੰਦਾ ਨਾ, ਮਤਲਬ ਰੱਬ ਨੇ ਵੀ ਸਟੈਂਡਰਡ ਇੱਦਾਂ ਫਿਕਸ ਕਰਤਾ ਹੈ ਕਿ ਇਹਨਾਂ ਤੋਂ ਉੱਪਰ ਤਾਂ ਕੋਈ ਹੋਰ ਹੈ ਨਹੀਂ। ਕਿ ਇਹਨਾਂ ਧੀਆਂ ਦਾ, ਇਹਨਾਂ ਬੇਟੀਆਂ ਦਾ ਬਚਾਓ ਹੈ। ਉਹ ਕੋਈ ਹੱਸ ਕੇ ਕਹਿ ਰਿਹਾ ਸੀ ਨਾ ਵੀ ਬੇਟੀ ਬਚਾਓ ਦੇ ਨਾਅਰੇ ਦਾ ਮਤਲਬ ਸੀ ਵੀ ਬੇਟੀ ਸਾਤੋਂ ਬਚਾਓ, ਵੀ ਬੀਜੇਪੀ ਵਾਲੇ ਕਹਿ ਰਹੇ ਨੇ।
ਹੂੰ।
ਤੇ ਪਰ ਹਾਲ ਬੜਾ ਮਾੜਾ ਹੈ, ਮਤਲਬ ਬੜੀ ਦੁਖਦਾਈ ਗੱਲ ਹੈ। ਅੱਛਾ, ਦੂਜੀ ਗੱਲ ਇੱਕ ਹੋਰ ਹੈ ਕਿ ਸਾਡੀਆਂ ਜਿਹੜੀਆਂ ਸਪੋਰਟਸ ਦੀਆਂ ਸੰਸਥਾਵਾਂ ਨੇ ਜਿੰਨੀਆਂ ਵੀ ਹੈਗੀਆਂ, ਜਿਹੜੀਆਂ ਫੈਡਰੇਸ਼ਨਾਂ, ਚਾਹੇ ਉਹ ਸਾਈਕਲਿੰਗ ਦੀ ਹੈ, ਚਾਹੇ ਵਾਕਿੰਗ ਦੀ ਹੈ, ਚਾਹੇ ਉਹ ਕ੍ਰਿਕਟ ਦੀ ਸਭ ਤੋਂ ਜ਼ਿਆਦਾ ਹੈ, ਉਹ ਇੰਨੀਆਂ ਪੋਲੀਟੀਸ਼ੀਅਨਸ ਨੇ ਉਹਨਾਂ 'ਤੇ ਕਬਜ਼ਾ ਇੰਨਾ ਕਰ ਲਿਆ, ਜਿੱਥੇ ਦੋ ਪੈਸੇ ਨੇ ਜਾਂ ਮਸ਼ਹੂਰੀ ਹੈ ਨਾ। ਇਹ ਵੀ ਇਹਨਾਂ ਨੂੰ ਵੀ ਡੀਪੋਲੀਟਿਸਾਈਜ਼ ਕਰਨਾ ਪਊਗਾ ਲੋਕਾਂ ਨੂੰ ਇੱਕ ਦਿਨ, ਕਿ ਮਤਲਬ ਜੇ ਪਲੇਅਰਾਂ ਨੂੰ ਨਹੀਂ ਕਿਸੇ ਨੇ ਪੁੱਛਣਾ, ਮਤਲਬ ਆਪਣੇ ਦੇਖੋ ਨਾ ਪੰਜਾਬ 'ਚ ਕਬੱਡੀ ਦੇ ਵਿੱਚ ਇਹੀ ਹੋਇਆ ਨਾ ਕਿ ਕਬੱਡੀ ਜਿਹੜੇ ਪ੍ਰਮੋਟਰ ਨੇ ਉਹਨਾਂ ਦੇ ਗੈਂਗ ਬਣੇ ਹੋਏ ਨੇ, ਉਹ ਪਲੇਅਰ ਨੂੰ ਮਾਰਨ ਨੂੰ ਮਿੰਟ ਲੱਗਦਾ।
ਜੀ।
ਇਹ ਇੱਕ ਚੀਜ਼ ਹੈ ਜਿਹੜੀ ਮਤਲਬ ਕ੍ਰਿਮੀਨਲਾਈਜੇਸ਼ਨ ਵੀ ਤੇ ਪੋਲੀਟਿਸਾਈਜੇਸ਼ਨ ਵੀ ਉਹ ਆਫ ਸਪੋਰਟਸ ਹੈ ਜਿਹੜੀ। ਅਸੀਂ ਛੋਟੇ ਹੁੰਦੇ ਸੀ, ਮੈਨੂੰ ਯਾਦ ਹੈ ਵੀ ਜਦੋਂ ਭਲਵਾਨ ਕੋਈ ਪਿੰਡ 'ਚ ਆਉਂਦੇ ਸੀ ਨਾ, ਤਾਂ ਲੋਕ ਉਹਨਾਂ ਨੂੰ ਘਿਓ ਦਿੰਦੇ ਸੀ। ਔਰ ਇਹ ਕਿਹਾ ਜਾਂਦਾ ਸੀ ਭਲਵਾਨ ਹੈ ਜਿਹੜਾ ਮਤਲਬ ਉਹ ਬ੍ਰਹਮਚਰੀਆ ਦਾ ਪਾਲਣ ਕਰਨ ਵਾਲਾ ਹੀ ਹੁੰਦਾ, ਵੀ ਉਹ ਔਰਤ ਵੱਲ ਦੇਖ ਵੀ ਨਹੀਂ ਸਕਦਾ। ਉਹਦੇ ਗੁਰੂਆਂ ਦੀ ਇਹ ਸਿੱਖਿਆ ਹੁੰਦੀ ਸੀ ਉਸ ਟਾਈਮ, ਕਿਉਂਕਿ ਯੋਗੀਆਂ ਦੇ ਅਖਾੜਿਆਂ 'ਚੋਂ ਭਲਵਾਨਾਂ ਦੇ ਅਖਾੜੇ ਨਿਕਲੇ ਸੀ ਅਸਲ 'ਚ। ਮਤਲਬ ਇਹਦੀ ਬਹੁਤ ਵੱਡੀ ਪਰੰਪਰਾ ਹੈ। ਜੇ ਤੁਸੀਂ ਗੋਰਖਨਾਥ ਉਹਨਾਂ ਤੋਂ ਵੀ ਦੇਖੋ ਨਾ, ਉਹਨਾਂ ਦੇ ਜਿਹੜੇ ਮਤਲਬ ਆਉਂਦਾ ਵੀ ਉਹ ਨਾਗੇ ਜਿਹੜੇ ਹੁੰਦੇ ਸੀ ਉਹ ਕਸਰਤ ਕਰਦੇ ਰਹਿੰਦੇ ਸੀ, ਵੱਡੇ ਵੱਡੇ ਅਖਾੜੇ ਹੁੰਦੇ ਸੀ ਬਹੁਤ ਆ। ਜਿਹੜੇ ਹੁਣ ਵੀ ਆ ਹਰਿਦੁਆਰ ਜਿਹੜਾ ਕੱਢਦੇ ਨੇ ਨਾ ਨਾਗਿਆਂ ਦਾ ਅਖਾੜਾ, ਉਹ ਅਸਲ 'ਚ ਉੱਥੋਂ ਬਣੇ ਹੋਏ ਨੇ, ਰੈਸਲਰ ਹੁੰਦੇ ਸੀ ਉਹ, ਔਰ ਉਹ ਬ੍ਰਹਮਚਰੀਆ ਵਾਲੇ ਹੁੰਦੇ ਸੀ, ਸੈਲੀਬੇਟ ਹੁੰਦੇ ਸੀ ਜਮਾਂ।
ਜੀ।
ਹੁਣ ਹਾਲ ਇਹ ਹੋ ਗਿਆ ਵੀ ਜਿਹੜੀਆਂ ਉਹ ਸੰਸਥਾਵਾਂ ਨੇ ਉਹਦੇ ਵਿੱਚ ਮਤਲਬ ਦਸ਼ਾ ਦੇਖੋ ਨਾ ਕੀ ਕਰੀ ਹੋਈ ਹੈ।
ਜੀ ਬਿਲਕੁਲ।
ਸੋ ਇਹਨਾਂ ਨੂੰ ਇੱਕ ਟਾਈਮ 'ਤੇ ਆਉਣ ਵਾਲਾ ਸਮੇਂ 'ਚ ਹੋਊਗਾ ਕਿ ਇਹਨਾਂ ਨੂੰ ਬਿਲਕੁਲ ਡੀਪੋਲੀਟਿਸਾਈਜ਼ ਕਰਕੇ ਕਿ ਜਿਹੜੇ ਪ੍ਰੋਫੈਸ਼ਨਲ ਬੰਦੇ ਨੇ, ਜਿਨ੍ਹਾਂ ਦਾ ਆਪਣਾ ਕੋਈ ਕਿਰਦਾਰ ਹੈ, ਉਹੀ ਅੱਗੇ ਆਉਣ, ਨਹੀਂ ਤਾਂ ਫਿਰ ਬੱਚੇ ਕਿਉਂ ਜਾਣਗੇ ਇਹਨਾਂ ਥਾਵਾਂ 'ਤੇ, ਜਾਂ ਗੁੰਡੇ ਹੀ ਜਾਣਗੇ ਫਿਰ ਬਿਲਕੁਲ।
ਜੀ।
ਸੋ ਹਰ ਜਗ੍ਹਾ ਲਗਭਗ ਉਸ ਤਰ੍ਹਾਂ ਦੇ ਲੋਕਾਂ ਦਾ ਕਬਜ਼ਾ ਹੋ ਰਿਹਾ ਹਰ ਸੰਸਥਾ ਦੇ ਉੱਪਰ।
ਹੂੰ। ਜੀ।
ਸੋ ਬੜੀ ਖਤਰਨਾਕ ਹਾਲਾਤ ਹੈ।
ਹੂੰ।
ਦੇਖਿਆ ਉਹ ਲੜਕੀ ਵਿਚਾਰੀ ਬੋਲ ਹੀ ਨਹੀਂ ਸਕੀ, ਉਹ ਤਾਂ ਖੈਰ ਉਹਨੇ ਹਾਰ ਕੇ ਛੱਡ ਹੀ ਦਿੱਤਾ। ਉਹ ਦੇਖੋ ਉਹਦਾ ਜੀਵਨ ਹੀ ਸੀ ਨਾ, ਉਹ ਤਾਂ ਆਪਣੀ ਜ਼ਿੰਦਗੀ ਉਹ ਛੱਡਤੀ ਨਾ ਉਹਨੇ।
ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਔਖਾ ਵੀ ਕਿੰਨਾ ਕੁ ਦੇਖੋ ਕਿੰਨਾ ਔਖਾ ਹੁੰਦਾ ਹੋਣਾ।
ਬਹੁਤ ਔਖਾ ਹੈ।
ਜਿਨ੍ਹਾਂ ਨੇ ਇੱਕ ਆਪਣਾ ਕੋਈ ਟੀਚਾ ਅੱਗੇ ਰੱਖ ਕੇ ਤਮਾਮ ਉਮਰ ਲਾਈ, ਪਤਾ ਨਹੀਂ ਕਿੰਨੇ ਦਿਨ, ਕਿੰਨੇ ਰਾਤਾਂ, ਕਿੰਨੇ ਸੋਰਸ ਲੱਗੇ, ਇਕੱਲਾ ਇੱਕ ਨਹੀਂ ਸਾਰੇ ਪਰਿਵਾਰਾਂ ਨੇ, ਰਿਸ਼ਤੇਦਾਰਾਂ ਨੇ ਮਿਹਨਤ ਕੀਤੀ।
ਕਿੰਨੀ ਮੁਸ਼ੱਕਤ ਕਰੀ ਹੋਣੀ ਹੈ। ਹਾਂ ਹਾਂ, ਸਾਰੇ ਪਰਿਵਾਰਾਂ ਦੇ, ਬਿਲਕੁਲ ਬਿਲਕੁਲ।
ਤੇ ਉਹ ਫਿਰ ਮਤਲਬ ਕਿ ਜਿਹੜਾ ਜੇਕਰ ਆਪਾਂ ਆਪਣੇ ਆਪ ਨੂੰ ਉਸ ਥਾਂ ਦੇ ਉੱਪਰ ਰੱਖ ਕੇ ਦੇਖੀਏ ਤਾਂ ਕਿੱਡੀ ਵੱਡੀ ਗੱਲ ਹੈ।
ਹੂੰ
ਠੀਕ ਹੈ, ਸਿਆਸਤਦਾਨਾਂ ਨੂੰ ਨਹੀਂ ਲੱਗਦੀ ਡਾਕਟਰ ਸਾਹਿਬ ਵੱਡੀ ਗੱਲ, ਉਹਨਾਂ ਲਈ ਤਾਂ ਇੱਕ ਨਿੱਤ ਦੀ ਘਟਨਾ ਹੁੰਦੀ ਹੈ, ਉਹਨਾਂ ਲਈ ਕੀ ਹੈ, ਛੱਡ ਗਏ ਛੱਡ ਗਏ, ਤਾਂ ਕਿੱਡੀ ਵੱਡੀ ਗੱਲ ਹੈ ਡਾਕਟਰ ਸਾਹਿਬ, ਪਰ ਹੈ ਤਾਂ ਔਖਾ ਹੀ ਹੈ ਦੇਖੋ।
ਹੂੰ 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 ਬਿਲਕੁਲ। ਦੇਖੋ, ਉਹਨਾਂ ਨੇ ਪ੍ਰੂਵ ਕਰਤਾ ਕਿ ਸਾਨੂੰ ਸਾਡੇ ਫੀਲਡ ਦੇ ਵਿੱਚ ਕੋਈ ਨਹੀਂ ਹਰਾ ਸਕਦਾ। ਮਤਲਬ ਇਹ ਉਹਨਾਂ ਨੇ ਇੰਨੀ ਮਿਹਨਤ ਮੁਸ਼ੱਕਤ ਕਰੀ, ਪਰ ਇੱਥੇ ਸਿਆਸਤ ਦੇ ਵਿੱਚ ਹਾਰ ਗਈਆਂ ਉਹ। ਮਤਲਬ ਇਹਨੂੰ ਉਹ ਜਿਹੜਾ ਹੁਣ ਨਵਾਂ ਬਣਿਆ ਬੰਦਾ, ਮਤਲਬ ਇਹ ਤਾਂ ਕਹਿ ਰਿਹਾ ਸੀ ਨਾ Brij Bhushan ਸਿੰਘ ਤਾਂ ਕਿ ਦਬਦਬਾ ਹੈ ਔਰ ਦਬਦਬਾ ਰਹੇਗਾ। ਉਹ ਦੂਜਾ ਜਿਹੜਾ ਨਵਾਂ ਬਣਿਆ ਉਹ ਕਹਿ ਰਿਹਾ ਸੀ ਵੀ ਸਿਆਸਤ ਹਾਰੇਗੀ, ਮਤਲਬ ਉਹ ਕਹਿੰਦਾ ਵੀ ਸਿਆਸੀ ਪਿੜ 'ਚ ਅਸੀਂ ਇਹਨਾਂ ਨੂੰ ਹਰਾ ਦਾਂਗੇ। ਮਤਲਬ ਸਿਆਸਤ ਕਾਹਦੀ ਹੈ? ਤੁਹਾਡੇ ਨਾਲ ਲੜਕੀਆਂ ਲੋਕਾਂ ਨੇ ਭੇਜੀਆਂ ਨੇ, ਸਮਰੱਥ ਨੇ, ਕੈਪੇਬਲ ਨੇ, ਉਹਨਾਂ ਦੀ ਇੱਜ਼ਤ ਸੇਫ ਨਹੀਂ ਹੈ।
ਹੂੰ ਜੀ।
ਇਹ ਸਿਆਸਤ ਕਿਸ ਗੱਲ ਦੀ ਇਹਦੇ ਵਿੱਚ? ਸੋ ਇਹ ਬਹੁਤ ਹੀ ਬਹੁਤ ਹੀ ਇਹ ਹੈ। ਮੈਂ ਸੁਣ ਰਿਹਾ ਸੀ ਰਵੀਸ਼ ਕੁਮਾਰ ਨੇ ਵੀ ਕੰਪੇਅਰ ਕਰਿਆ ਹੋਇਆ ਸੀ, ਇੱਕ ਪਾਸੇ ਤਾਂ ਸਾਡੇ ਜਿਹੜੇ ਡਿਪਟੀ ਸਪੀਕਰ ਨੇ ਧਨਖੜ ਸਾਹਿਬ, ਉਹ ਕਿਸੇ ਨੇ ਉਹਦੀ ਨਕਲ ਲਾਤੀ, ਉਹ ਕਹਿੰਦਾ ਜਾਟਾਂ ਦਾ ਅਪਮਾਨ ਹੋ ਗਿਆ।
ਬਿਲਕੁਲ ਜੀ, ਬਿਲਕੁਲ।
ਦੂਜੇ ਪਾਸੇ ਉਹ ਕਹਿ ਰਿਹਾ ਸੀ ਵੀ ਜਾਟਾਂ ਦੀ ਜਿਹੜੀ ਇੱਜ਼ਤ ਹੈ ਉਹ ਇੱਦਾਂ ਰੁਲਦੀ ਫਿਰ ਰਹੀ ਹੈ ਕੁੜੀਆਂ ਦੀ, ਵੀ ਉਹਦਾ ਕੋਈ ਅਪਮਾਨ ਨਹੀਂ ਕਿਸੇ ਨੂੰ, ਕੋਈ ਮੀਡੀਆ ਵਾਲਾ ਨਹੀਂ ਦਿਖਾ ਰਿਹਾ। ਮਤਲਬ ਜਿਹੜੇ ਸਮਿਆਂ 'ਚ ਅਸੀਂ ਰਹਿ ਰਹੇ ਹਾਂ, ਮਤਲਬ ਉਹ ਪਾਸ਼ ਨੇ ਇੱਕ ਪੋਇਮ ਲਿਖੀ ਸੀ ਨਾ ਵੀ ਇਹ ਕਹਿੰਦਾ ਅਨਰਥ ਸਾਡੇ ਹੀ ਸਮਿਆਂ 'ਚ ਹੋਣਾ ਸੀ, ਅਸੀਂ ਹੀ ਦੇਖਣਾ ਸੀ ਇਹ।
ਹੂੰ
ਸੋ ਬਹੁਤ ਹੀ ਬਹੁਤ ਹੀ ਦੁਖਦਾਈ ਗੱਲ ਹੈ।
ਜੀ।
ਪਰ ਇਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਹੁਣ ਹੋ ਜਾਵੇ, ਠਹਿਰ ਕੇ ਹੋ ਜਾਵੇ, ਇਹਦੇ ਸਿੱਟੇ ਬਹੁਤ ਭਿਆਨਕ ਨਿਕਲਣਗੇ।
ਹੂੰ, ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ ਦੇਖੋ ਕਿ ਸੱਚਮੁੱਚ ਹੈ ਤਾਂ ਨਿਰਾਸ਼ਾਜਨਕ ਹੈ ਸਾਰਾ ਕੁਛ ਇਹ ਕਿ ਜਿਨ੍ਹਾਂ ਸਿਆਸਤਦਾਨਾਂ ਦੇ ਸਿਰ ਦੇ ਉੱਪਰ ਥੋੜ੍ਹੀ ਦੇਸ਼ ਹੈ, ਦੇਸ਼ ਤਾਂ ਆਮ ਲੋਕਾਂ ਦੇ ਸਿਰ ਦੇ ਉੱਪਰ ਹੈ। ਸਿਆਸਤਦਾਨ ਤਾਂ ਬਦਲ ਜਾਂਦੇ ਨੇ, ਫਿਰ ਕੀ ਹੋ ਜਾਂਦਾ, ਲੋਕ ਹੀ ਖੜ੍ਹੇ ਰਹਿੰਦੇ ਨੇ।
ਬਿਲਕੁਲ।
ਤਾਂ ਬਿਲਕੁਲ ਡਾਕਟਰ ਸਾਹਿਬ, ਇਹ ਕਿ ਜਿਸ ਪਾਸੇ ਨੂੰ ਇਹ ਲੋਕ ਜਿਹੜੇ ਹੈਗੇ ਨੇ Brij Bhushan ਵਰਗੇ, ਤਾਕਤ ਇਹਨਾਂ ਦੀ ਕੋਈ ਨਹੀਂ, ਤਾਕਤ ਤਾਂ ਇਹ ਹੈ ਕਿ ਸਰਕਾਰ ਹੈ, ਇਸ ਤੋਂ ਵੱਡਾ ਤਾਂ ਕੋਈ ਉਹ ਨਹੀਂ।
ਹਾਂ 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 ਹਾਂ, ਨਹੀਂ ਇਹ ਤਾਂ ਐਵੇਂ ਹੀ ਹੈ, ਇਹਨਾਂ ਨੇ ਕੁਛ ਵੀ ਨਹੀਂ, ਇਹ ਤਾਂ ਐਵੇਂ ਉਹ ਮਤਲਬ ਉਹ ਉਹਨੇ ਲਿਖੀ ਹੋਈ ਸੀ ਨਾ ਫੈਜ਼ ਅਹਿਮਦ ਫੈਜ਼ ਨੇ, ਕਹਿੰਦਾ ਰੋਈ ਕੀ ਤਰ੍ਹਾਂ ਉੜ ਜਾਏਂਗੇ
ਕੱਲ੍ਹ ਜੇਕਰ ਜੀ। ਜੀ, ਬਿਲਕੁਲ ਬਿਲਕੁਲ।
ਜ਼ੁਲਮੋਂ ਸਿਤਮ ਕੇ ਕੋਹੇ ਗਿਰਾਂ। ਉਹ ਕਹਿੰਦਾ ਵੀ ਜਿਹੜੇ ਜ਼ੁਲਮ ਕਰਨ ਵਾਲੇ ਜਿਹੜੇ ਕੋਹੇ ਗਿਰਾਂ ਹੁੰਦਾ ਪਹਾੜ, ਰੋਈ ਕੀ ਤਰ੍ਹਾਂ ਉੜ ਜਾਏਂਗੇ।
ਜੀ। ਬਿਲਕੁਲ ਬਿਲਕੁਲ।
ਸੋ ਹਿੰਦੂਇਜ਼ਮ ਦਾ ਵੀ ਤੱਤ ਹੈ, ਦੇਖੋ ਜਿਹੜੀ ਆਪਣੀ ਸਭਿਅਤਾ ਦਾ ਵੱਡਾ ਇੱਕੋ ਹੀ ਨਾਅਰਾ ਹੈ ਕਿ ਸੱਤਿਆਮੇਵ ਜਯਤੇ, ਅਖੀਰ ਜਿੱਤ ਸੱਚ ਦੀ ਹੋਈ ਹੋਣੀ ਹੈ, ਇਹ ਤੁਸੀਂ ਦੇਖ ਲਿਓ।
ਜੀ।
ਹੁਣ ਚਾਹੇ ਲੱਗ ਰਿਹਾ ਹੋਵੇ ਕਿ ਝੂਠੇ ਨੇ ਜਿਹੜੇ ਉਹ ਚੜ੍ਹ ਗਏ ਨੇ, ਜਿੱਤ ਗਏ ਨੇ, ਹੋਰ।
ਬਿਲਕੁਲ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਜਾਣਕਾਰੀ ਸਾਂਝੀ ਕੀਤੀ ਸਾਰੀ, ਸ਼ੁਕਰੀਆ।
ਸ਼ੁਕਰੀਆ, ਸ਼ੁਕਰੀਆ ਜੀ ਭੰਗੂ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਤੁਸੀਂ ਆਪਣੇ ਫੀਡਬੈਕ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ।